ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ Aamne Saamne।
ਦੋਸਤੋ, ਇੱਕ ਵਾਰੀ ਫਿਰ ਤੋਂ ਅਸੀਂ ਗੱਲ ਕਰਾਂਗੇ ਲਤੀਫਪੁਰ ਦੀ। ਗੱਲ ਕਰੀਏ ਕਿ ਅੱਜ ਕਿੰਨੇ ਮਹੀਨੇ ਤੇ ਕਿੰਨੇ ਦਿਨ ਹੋ ਗਏ ਨੇ, ਆਖਿਰਕਾਰ ਫਿਰ ਅੱਜ ਤੋਂ ਪੂਰੀ ਦੀ ਪੂਰੀ ਲਤੀਫਪੁਰ ਦੀ ਪੂਰੀ ਟੀਮ, ਭੈਣ ਭਰਾ, ਸਾਡੇ ਬਜ਼ੁਰਗ ਇੱਥੇ ਬੈਠੇ ਨੇ। ਆਖਿਰਕਾਰ ਕੀ ਹੈ? ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ Aamne Saamne ਵਿੱਚ, ਚੈਨਲ ਵਿੱਚ ਸਵਾਗਤ ਕੀਤਾ ਜਾਂਦਾ ਹੈ। ਅੱਜ ਫਿਰ ਤੁਸੀਂ ਇੱਥੇ ਸਾਰੇ ਇਕੱਠੇ ਹੋਏ ਹੋ, ਸਾਰੇ ਬਜ਼ੁਰਗ, ਮਾਤਾ ਭੈਣਾਂ, ਤੇ ਅੱਜ ਫਿਰ ਇਕੱਠੇ ਹੋ, ਉੱਦਾਂ ਤੇ ਇਕੱਠੇ ਤੁਸੀਂ ਡੇਲੀ ਰਹਿੰਦੇ ਹੋ। ਅੱਜ ਦਾ ਖਾਸ ਦਿਨ ਤੁਹਾਡੇ ਵਾਸਤੇ ਕੀ ਲੱਗਦਾ ਤੇ ਕਿਉਂ ਮਨਾਇਆ ਜਾਂਦਾ ਜਾਂ ਮਨਾਇਆ ਜਾਂਦਾ, ਮਾਤਮ ਕੀਤਾ ਜਾਂਦਾ ਜਾਂ ਕੀ ਕੀਤਾ ਜਾਂਦਾ? ਅੱਜ ਦੀ ਖਾਸ ਵਜ੍ਹਾ ਕੀ ਹੈ?
ਸਭ ਤੋਂ ਪਹਿਲਾਂ ਤਾਂ Aaj Tak Aamne Saamne ਦੇ ਸਾਰੇ ਦਰਸ਼ਕਾਂ ਨੂੰ ਤੇ ਸਕਸੈਨਾ ਸਾਹਿਬ ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਆਪਾਂ 9 ਤਰੀਕ ਦੀ ਗੱਲ ਕਰਦੇ ਹਾਂ 9 ਦਸੰਬਰ 2022 ਨੂੰ ਭਗਵੰਤ ਮਾਨ ਦੀ ਸਰਕਾਰ ਨੇ ਲਤੀਫਪੁਰੇ ਤੇ ਬਹੁਤ ਵੱਡਾ ਕਹਿਰ ਕੀਤਾ ਜੀ।
ਜੀ।
ਤੇ ਹਰ ਇੱਕ 9 ਤਰੀਕ ਨੂੰ ਅਸੀਂ ਕਾਲਾ ਦਿਨ ਵਜੋਂ ਮਨਾਉਂਦੇ ਹਾਂ। ਕਾਲੇ ਝੰਡੇ ਲੈ ਕੇ ਪੂਰਾ ਲਤੀਫਪੁਰਾ ਮੋਰਚਾ ਜਿਹੜਾ ਰੋਸ ਪ੍ਰਗਟ ਕਰਦਾ ਹੈ।
ਜੀ।
ਅੱਜ ਪੂਰਾ 1005ਵਾਂ ਦਿਨ ਚੱਲਦਾ ਹੈ ਤੇ 33 ਮਹੀਨੇ ਪੂਰੇ ਹੋ ਚੁੱਕੇ ਨੇ, 34ਵਾਂ ਮਹੀਨਾ ਲੱਗ ਗਿਆ।
ਠੀਕ ਹੈ।
1005 ਦਿਨ ਤੇ ਰਾਤ, ਇਹਨਾਂ ਨੂੰ ਆਪਾਂ ਡਬਲ ਕਰਕੇ ਦੇਖੀਏ ਤਾਂ ਦੇਖੋ ਕਿੰਨਾ ਸਮਾਂ ਹੋ ਗਿਆ, ਕਿਉਂਕਿ ਦਿਨ ਤੇ ਰਾਤ ਇਹ ਮੋਰਚਾ ਚੱਲਦਾ।
ਜੀ।
ਮੋਰਚੇ ਦਾ ਮਕਸਦ ਇੱਕੋ ਇੱਕ ਆ ਵੀ ਜਿਹੜਾ ਸਾਨੂੰ ਢਾਇਆ ਗਿਆ ਲਤੀਫਪੁਰੇ ਨੂੰ ਗੈਰ ਕਾਨੂੰਨੀ ਤੌਰ ਤੇ, ਕਿਉਂਕਿ ਸਰਕਾਰ ਕੋਲ ਹਲੇ ਵੀ ਜਾਂ ਇੰਪਰੂਵਮੈਂਟ ਟਰਸਟ ਕੋਲ ਹਲੇ ਵੀ ਕੋਈ ਚੀਜ਼ ਨਹੀਂ ਮਿਲੀ ਵੀ ਕਿਹੜੇ ਬੇਸ ਤੇ ਢਾਇਆ ਗਿਆ। ਪਹਿਲਾਂ ਜਦੋਂ ਆਪਾਂ ਗੱਲ ਕਰੀਏ ਕਿ ਦਿੱਲੀ ਸਾਂਪਲਾ ਸਾਹਿਬ ਗਏ ਸੀ ਬੀਜੇਪੀ ਦੇ ਲੀਡਰ, ਉਹਨਾਂ ਨੇ ਉੱਥੇ ਆਪਣੀ ਕਮੇਟੀ ਦੇ ਕੋਲ ਇਹ ਗੱਲ ਰੱਖੀ ਸੀ ਲਤੀਫਪੁਰੇ ਦੀ। ਭਾਵੇਂ ਉਹਨਾਂ ਨੇ ਗੋਂਗਲੂ ਦੀ ਮਿੱਟੀ ਝਾੜੀ ਆ, ਪਰ ਇੱਕ ਵਾਰ ਇਹ ਮਾਫੀ ਮੰਗ ਗਏ ਸੀ। ਜਗਤਾਰ ਸਿੰਘ ਉਰੇ ਦਾ ਚੇਅਰਮੈਨ ਸੀਗਾ ਜਿਹੜਾ ਇੰਪਰੂਵਮੈਂਟ ਟਰਸਟ ਦਾ, ਜਿਹਨੇ ਕੋਲ ਖੜ੍ਹ ਕੇ ਢਹਾਇਆ।
ਅੱਛਾ।
ਤੇ ਉਹਨੇ ਖੁਦ ਮੰਨਿਆ ਕਿ ਮੈਨੂੰ ਕੇਜਰੀਵਾਲ ਨੇ ਸਪੈਸ਼ਲ ਲਤੀਫਪੁਰਾ ਢਾਉਣ ਦੇ ਲਈ ਲਾਇਆ ਉਰੇ।
ਇਹ ਕਿਹਨਾਂ ਨੇ ਮੰਨਿਆ?
ਆਪਣੇ ਜਗਤਾਰ ਸੰਘੇੜਾ, ਜਿਹੜੇ ਉਰੇ ਦੇ ਸਾਬਕਾ ਹੁਣ ਚੇਅਰਮੈਨ ਨੇ।
ਅੱਛਾ।
ਪਹਿਲਾਂ ਚੇਅਰਮੈਨ ਹੁੰਦੇ ਸੀ।
ਜੀ।
ਉਹਨਾਂ ਨੇ ਖੁਦ ਮੰਨਿਆ ਤੇ ਨਾਲ ਹੀ ਉਹਨਾਂ ਨੇ ਮਾਫੀ ਮੰਗੀ ਸੀ ਕਿ ਗਲਤ ਜਗ੍ਹਾ ਢਾਹ ਦਿੱਤੀ।
ਠੀਕ ਹੈ।
ਹੁਣ ਤੁਸੀਂ ਸੋਚ ਲਓ ਵੀ 33 ਮਹੀਨੇ ਪੂਰੇ ਹੋ ਗਏ, ਅੱਜ 34ਵਾਂ ਲੱਗ ਗਿਆ, ਹਾਲੇ ਤੱਕ ਸਰਕਾਰ ਕੋਲ ਕੋਈ ਵੀ ਇਹੋ ਜਿਹੀ ਗੱਲ ਨਹੀਂ ਵੀ ਜਿਹੜਾ ਲਤੀਫਪੁਰੇ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਿਹੜੀ ਸਰਕਾਰ ਹੈ ਕਾਰਪੋਰੇਟ ਘਰਾਣਿਆਂ ਦੇ ਥੱਲੇ ਹੋ ਕੇ ਚੱਲ ਰਹੀ ਹੈ। ਇਹ ਜਗ੍ਹਾ ਮਹਿੰਗੀ ਹੋਣ ਦੇ ਕਾਰਨ ਜਿਹੜਾ ਇਹ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਲਈ ਲਤੀਫਪੁਰੇ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਇਹ ਤਾਂ ਪਹਿਲਾਂ ਹੀ ਵਿਚਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਪਹਿਲੀ ਮਾਰ ਵਿੱਚ ਆਏ ਹੋਏ ਸੀ। ਜਦੋਂ 1947 ਦੇ ਵਿੱਚ ਬਜ਼ੁਰਗਾਂ ਨੂੰ ਪਾਕਿਸਤਾਨ ਛੱਡ ਕੇ ਆਉਣਾ ਪਿਆ ਸੀ, ਉਸ ਟਾਈਮ ਵੀ ਬਹੁਤ ਜ਼ੁਲਮ ਵੀ ਝੱਲਿਆ ਤੇ ਕਾਰੋਬਾਰ ਜਿਹੜੇ ਸੀਗੇ, ਜ਼ਮੀਨਾਂ ਜਾਇਦਾਦਾਂ, ਮਹਿਲਾਂ ਵਰਗੇ ਘਰ, ਉਹ ਛੱਡ ਕੇ ਸਾਰੇ ਪਾਕਿਸਤਾਨ ਦੇ ਵਿੱਚੋਂ ਇਹਨਾਂ ਨੂੰ ਉਰੇ ਆਉਣਾ ਪਿਆ ਸੀ ਉੱਜੜ ਕੇ, ਖਾਲੀ ਹੱਥ ਆਪਣੀ ਜਾਨ ਬਚਾ ਕੇ। ਤੇ ਜਿਹੜਾ ਇਸ ਲਤੀਫਪੁਰੇ ਦੇ ਵਿੱਚ ਸਾਡੇ ਮੁਸਲਮਾਨ ਭਰਾ ਰਹਿੰਦੇ ਸੀ ਵੰਡ ਹੋਣ ਤੋਂ ਪਹਿਲਾਂ, ਉਹ ਇੱਥੋਂ ਉੱਜੜ ਕੇ ਵਿਚਾਰੇ ਪਾਕਿਸਤਾਨ ਚਲੇ ਗਏ। ਉਸ ਜਗ੍ਹਾ ਦੇ ਵਿੱਚ ਇਹ ਬੈਠ ਗਏ। ਜਿਹੜਾ ਕਾਨੂੰਨ ਬਣਾਇਆ ਸੀ ਇੱਕ ਸੈਂਟਰ ਦੀ ਸਰਕਾਰ ਨੇ, ਉਹ ਬਣਾਇਆ ਸੀ ਮੁੜ ਵਸੇਵਾ ਕਾਨੂੰਨ। ਪਹਿਲ ਦੇ ਆਧਾਰ ਤੇ ਤਾਂ ਉਹ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਲਤੀਫਪੁਰੇ ਨੂੰ ਜਗ੍ਹਾ ਨਹੀਂ ਮਿਲੀ, ਕਿਉਂਕਿ ਉਹਨਾਂ ਦੇ ਨਾਮ ਕਰਵਾਉਣੀ ਚਾਹੀਦੀ ਸੀ। ਦੂਜਾ ਨੰਬਰ, ਜਿਹੜਾ ਕੋਈ ਵੀ ਸੁਪਰੀਮ ਕੋਰਟ ਕਹਿੰਦਾ ਕਿ ਕੋਈ ਵੀ 12 ਸਾਲ ਇੱਕ ਜਗ੍ਹਾ ਤੇ ਰਹਿ ਜਾਵੇ ਤਾਂ ਉਸ ਤੋਂ ਕੋਈ ਵੀ ਜਗ੍ਹਾ ਨਹੀਂ ਛੁਡਵਾ ਸਕਦਾ, ਪਰ ਇੱਥੇ ਤਾਂ 78 ਸਾਲ ਹੋ ਗਏ। ਜੀ। 78 ਸਾਲਾਂ ਦੇ ਬਾਅਦ ਇਹ ਜਿਹੜਾ ਢਾਇਆ ਗਿਆ।
ਮਤਲਬ ਕਿ ਕਈਆਂ ਦਾ ਜਨਮ ਹੋਇਆ, ਕਈ ਇੱਥੇ ਪੂਰੇ ਹੋ ਗਏ, ਕਈਆਂ ਦੇ ਘਰ ਵਿਆਹ ਹੋਏ, ਕਈ ਬੱਚਿਆਂ ਨੇ ਜਨਮ ਲੈ ਕੇ ਕਈ ਇੱਥੋਂ ਤੁਰ ਗਏ, ਕਈ ਆ ਗਏ, ਸਾਰੀ ਉਮਰ ਹੀ ਕਈਆਂ ਦੀ ਬੀਤ ਗਈ ਇੱਥੇ।
ਹਾਂਜੀ, ਬਿਲਕੁਲ ਜੀ। ਤੇ ਉਹ ਸਾਰੇ ਡਾਕੂਮੈਂਟ ਵੀ ਨੇ ਕੋਲ। ਜੀ। ਸੀਵਰੇਜ ਦੇ ਬਿੱਲ ਨੇ, ਬਿਜਲੀ ਦੇ ਬਿੱਲ ਨੇ, ਬੱਚਿਆਂ ਦੇ ਸਕੂਲ ਦੇ ਸਰਟੀਫਿਕੇਟ ਨੇ, ਤੇ ਬਜ਼ੁਰਗਾਂ ਦੇ ਵਿਆਹ ਦੇ ਜਿਹੜੇ ਡਾਕੂਮੈਂਟ ਹੁੰਦੇ ਨੇ, ਤੇ ਮੌਤ ਦੇ ਡਾਕੂਮੈਂਟ ਨੇ, ਜਨਮ ਦੇ ਡਾਕੂਮੈਂਟ ਨੇ। ਕਹਿਣ ਤੋਂ ਭਾਵ ਸਾਰੀ ਹਰ ਇੱਕ ਚੀਜ਼ ਲਤੀਫਪੁਰੇ ਦੇ ਕੋਲ ਹੈ, ਵਾਸੀਆਂ ਕੋਲ ਹੈ। ਪਹਿਲਾਂ ਜਿਹੜੇ ਨੰਬਰ ਲੱਗਦੇ ਹੁੰਦੇ ਸੀ ਘਰਾਂ ਦੇ ਉੱਪਰ, ਉਹ ਨੰਬਰ ਵੀ ਲੱਗੇ ਹੋਏ ਨੇ। ਜੀ। ਤੇ ਹੁਣ ਆ ਕੇ ਨਜਾਇਜ਼ ਕਹਿ ਰਹੇ ਨੇ। ਜੇ ਨਜਾਇਜ਼ ਸੀ ਤਾਂ ਜਦੋਂ ਨੰਬਰਿੰਗ ਹੋਈ ਹੈ ਮਕਾਨਾਂ ਦੀ, ਉਹ ਕਿਵੇਂ ਹੋ ਗਈ? ਬਿੱਲ ਲੈਣੇ ਸੀ ਸੀਵਰੇਜ ਦੇ ਜਾਂ ਹੋਰ ਚੀਜ਼ ਦੇ, ਉਹ ਕਿਵੇਂ ਲੈ ਲਏ? ਉਸੇ ਟਾਈਮ ਕਹਿੰਦੇ ਭਾਈ ਤੁਸੀਂ ਕੋਈ ਵੀ ਪੈਸਾ ਨਹੀਂ ਭਰਨਾ, ਤੁਸੀਂ ਨਜਾਇਜ਼ ਹੋ। ਪੈਸੇ ਲੈਣ ਨੂੰ ਤਾਂ ਦੋਏ ਹੱਥੀਂ ਆਉਣ ਦਿਓ, ਤੇ ਜਦੋਂ ਹੱਕ ਮੰਗਦੇ ਨੇ ਫਿਰ ਕਹਿੰਦੇ ਤੁਸੀਂ ਉਰੇ ਦੇ ਵਸਿੰਦੇ ਹੀ ਨਹੀਂ।
ਪਰ ਬਾਬਾ ਜੀ, ਅਸੀਂ ਗੱਲ ਅਗਰ ਲਤੀਫਪੁਰ ਦੀ ਕਰੀਏ ਤੇ ਫਿਰ ਲਤੀਫਪੁਰ ਵਰਗੇ ਹੋਰ ਵੀ ਕਿੰਨੇ ਇੱਦਾਂ ਦੇ ਪੂਰੀਆਂ ਬਿਲਡਿੰਗਾਂ ਕਿੰਨੇ ਹੋ ਰਹੇ ਹੋਣਗੇ ਵੀ ਸਰਕਾਰ ਨੇ ਉਹਨਾਂ ਤੇ ਕਿਉਂ ਨਹੀਂ ਮਤਲਬ ਐਕਸ਼ਨ ਲਿਆ, ਸਿਰਫ ਇਹਦੇ ਤੇ ਹੀ ਖਾਸ ਕਰਕੇ ਕਿਉਂ?
ਇਹ ਜੀ ਐਕਸ਼ਨ ਹੋਰ ਪਾਸੇ ਵੀ ਲੈਣਾ ਸੀ। 300 ਘਰ ਤਰਨ ਤਾਰਨ ਦੇ ਵਿੱਚ ਨੋਟਿਸ ਲਾਤੇ ਸੀ ਢਾਉਣ ਨੂੰ। ਜੀ। 800 ਘਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲਾਤੇ ਸੀ, ਜੀ। ਵਿੱਚੇ ਦੁਕਾਨਾਂ। ਤੇ 1200 ਘਰ ਧੋਬੀ ਘਾਟ ਬਠਿੰਡਾ ਦੇ ਵਿੱਚ ਨੋਟਿਸ ਲਾਤੇ ਸੀ। ਆਪਣੇ ਅਮਲੋਹ ਹਲਕੇ ਦੇ ਵਿੱਚ ਇੱਕ ਬੈਣਾ ਪਿੰਡ ਹੈ, 32 ਘਰ ਢਾਉਣ ਦੇ ਆਰਡਰ ਸੀ ਉਹਨਾਂ ਨੂੰ। ਉੱਥੇ ਪਿੰਡ ਦੇ ਵਿੱਚ ਟੋਟਲ 45 ਕੁ ਘਰ ਨੇ, ਛੋਟਾ ਜਿਹਾ ਪਿੰਡ ਹੈ, ਲੇਕਿਨ 32 ਘਰ ਉੱਥੋਂ ਢਾਉਣ ਦੇ ਆਰਡਰ ਆ ਗਏ ਸੀ। ਇਹ ਸਾਰੇ ਪਾਕਿਸਤਾਨ ਤੋਂ ਆਏ ਹੋਏ ਵਸੇ ਹੋਏ ਲੋਕ ਨੇ ਜਿਨ੍ਹਾਂ ਤੇ ਟਾਰਗੇਟ ਕੀਤਾ ਗਿਆ। ਜੀ। ਇਹ ਉਹ ਵੀ ਢਹਿ ਜਾਣੇ ਸੀ ਜੇਕਰ ਲਤੀਫਪੁਰੇ ਦੇ ਲੋਕ ਜਾਗਰੂਕ ਨਾ ਹੁੰਦੇ। ਜੀ।
ਆਪਣੇ ਹੱਕ ਲੈਣ ਦੇ ਲਈ ਮੋਰਚਾ ਨਾ ਲਾਉਂਦੇ ਤਾਂ ਉਹ ਵੀ ਢਾਹ ਦੇਣੇ ਸੀ। ਇੱਥੋਂ ਮਲਬਾ ਚੱਕ ਕੇ ਕਿਤੇ ਕਿਤੇ ਕੱਲੇ ਕੱਲੇ ਨੂੰ ਖੇਰੂ ਖੇਰੂ ਕਰ ਦੇਣਾ ਸੀ। ਆਪਾਂ ਇਹ ਸਮਝ ਲਈਏ ਵੀ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਕਿਤੇ ਇਕੱਠੇ ਵੀ ਨਹੀਂ ਸੀ ਹੋਣਾ।
ਨਹੀਂ, ਬਿਲਕੁਲ।
ਇਸ ਤਰ੍ਹਾਂ ਨਾਲ ਖੋਰਾ ਖੂਰ ਕਰ ਦੇਣਾ ਸੀ। ਉਹੀ ਇਹਨਾਂ ਦੀ ਸਕੀਮ ਸੀ, ਪਰ ਸਾਰੇ ਲਤੀਫਪੁਰੇ ਨੇ ਇਕਜੁੱਟ ਹੋ ਕੇ ਆਪਣਾ ਮੋਰਚਾ ਲਾ ਲਿਆ। ਕਿਸਾਨ ਜਥੇਬੰਦੀਆਂ ਨੇ ਇਹਨਾਂ ਦੇ ਸੱਦੇ ਤੇ ਸਾਰਿਆਂ ਦੇ ਤੇ ਸਾਥ ਦਿੱਤਾ, ਇਸ ਲਈ ਇਹ ਬਚ ਗਏ ਮਲਬਾ ਚੱਕਣ ਤੋਂ ਤੇ ਬਾਕੀ ਘਰ ਢਹਿਣ ਤੋਂ ਬਚ ਗਏ।
ਮਲਬਾ ਵੀ ਚੁੱਕ ਕੇ ਲੈਣ ਦੀ ਪੂਰੀ ਤਿਆਰੀ ਸੀ ਇਹਨਾਂ ਦੀ?
ਹਾਂਜੀ, ਮਲਬਾ
ਨੀਟ ਸਾਫ਼ ਕਰਨਾ ਪੂਰਾ ਏਰੀਆ।
ਬਿਲਕੁਲ ਜੀ, ਸਾਫ਼ ਕਰਨ ਦਾ ਸੀ। ਤੇ ਫਿਰ ਇਹਨਾਂ ਨੇ ਆਪਣੀ ਜਾਨ ਬਚਾਉਣ ਦੇ ਮਾਰਿਆਂ ਨੇ ਕੀ ਕਿਹਾ ਕਿ ਇੱਥੋਂ ਦੀ ਸੜਕ ਲੰਘ ਰਹੀ ਹੈ, ਅਸੀਂ ਸੜਕ ਢਾਉਣੀ, ਸੜਕ ਵਾਲਾ ਏਰੀਆ ਖਾਲੀ ਕਰਨਾ ਸੀ, ਢਾਉਣਾ ਸੀ। ਮੰਨ ਲਿਆ ਜੇ ਕੋਈ ਸੜਕ ਦੇ ਵਿੱਚ ਆਉਂਦਾ, ਨੋਟਿਸ ਲਾ ਕੇ ਉਹਦੀ ਮਿਣਤੀ ਹੋ ਕੇ ਲਾਈਨਾਂ ਲੱਗ ਜਾਂਦੀਆਂ ਨੇ ਘਰਾਂ ਦੇ ਵਿੱਚ। ਉਹ ਲਾਈਨਾਂ ਲਾ ਕੇ ਉਨੀ ਜਗ੍ਹਾ ਢਾਹੀ ਜਾਂਦੀ ਹੈ ਨਾ ਕਿ ਸਾਰਾ ਪਿੰਡ ਢਾਇਆ ਜਾਊਗਾ।
ਮਤਲਬ ਸਭ ਕੁਝ ਪਲਾਨ ਸੀ, ਪਲਾਨ।
ਪਲਾਨ ਸੀਗਾ ਜੀ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਇਹ ਪਾਕਿਸਤਾਨ ਤੋਂ ਆਏ ਹੋਏ ਨੇ, ਗਰੀਬ ਪਰਿਵਾਰ ਨੇ, ਇਹਨਾਂ ਦੀ ਕਿਹੜਾ ਕਿਸੇ ਨੇ ਸੁਣਨੀ ਆ, ਇਹਨਾਂ ਨੇ ਆਪ ਹੀ ਉੱਠ ਕੇ ਤੁਰ ਪੈਣਾ, ਉੱਜੜ ਜਾਣਾ ਤੇ ਜਿੰਨੀ 1000 ਕਰੋੜ ਦੀ ਜਗ੍ਹਾ ਜਿਹੜੀ, ਇਹ ਸਾਰੇ ਅਸੀਂ ਰਲ ਕੇ ਖਾਵਾਂਗੇ। ਇਹ ਇਹਨਾਂ ਦੀ ਪਾਲਿਸੀ ਸੀਗੀ। ਹੁਣ ਪੂਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਇੱਕ ਪੰਜਾਬ ਦੀ ਸਰਕਾਰ ਨੇ ਨੋਟਿਸ ਕੱਢੇ ਹੋਏ ਨੇ ਵੀ ਜਿੰਨੀਆਂ ਵੀ ਪੰਚਾਇਤੀ ਜਗ੍ਹਾ ਨੇ, ਉਹਨਾਂ ਦੇ ਉੱਪਰ ਸਰਕਾਰ ਨੇ ਕਬਜ਼ਾ ਕਰਨਾ, ਕਿਉਂਕਿ ਸਰਕਾਰ ਕਰਜ਼ਾ ਕਿੱਥੋਂ ਲੈ ਰਹੀ ਹੈ? ਪਹਿਲੀਆਂ ਸਰਕਾਰਾਂ ਗੌਰਮੈਂਟ ਅਦਾਰੇ ਪ੍ਰਾਈਵੇਟ ਕਰਕੇ ਵੇਚ ਚੁੱਕੀਆਂ ਨੇ। ਹੁਣ ਇਹ ਜਿੰਨੇ ਵੀ ਨੇ ਲਾਲ ਲਕੀਰ ਵਾਲੇ ਤੇ ਕਰਜ਼ਾ ਲੈ ਰਹੀ ਹੈ ਸਰਕਾਰ, ਸਿਆਮਲਾਟਾਂ ਤੇ ਲੈ ਰਹੀ ਹੈ। ਹੁਣ ਜਿਹੜਾ ਬੰਦਾ ਕਰਜ਼ਾ ਦੇ ਰਿਹਾ, ਉਹ ਕਦੇ ਨਾ ਕਦੇ ਤਾਂ ਆਪਣੀ ਜਗ੍ਹਾ ਮੰਗੂਗਾ ਨਾ। ਇਸ ਲਈ ਇਹ ਬਹੁਤ ਹੁਣ ਪਿੰਡਾਂ ਦੇ ਵਿੱਚ ਇਹ ਧਾਵਾ ਹੋਊਗਾ। ਤੇ ਇੱਥੇ ਇੱਕ ਹਾਈ ਕੋਰਟ ਦਾ ਵੀ ਬਹਾਨਾ ਲਾਇਆ ਜਾ ਰਿਹਾ। ਅੱਛਾ। ਕਹਿੰਦੇ ਨੇ ਕਿ ਹਾਈ ਕੋਰਟ ਦਾ ਹੁਕਮ ਆ। ਪਹਿਲੀ ਗੱਲ ਤਾਂ ਸੁਪਰੀਮ ਕੋਰਟ ਦਾ ਹੁਕਮ ਹੈ, ਕਿਸੇ ਦੇ ਸਿਰ ਦੀ ਛੱਤ ਨਹੀਂ ਢਾਈ ਜਾਂਦੀ। ਹੁਣ ਜਦੋਂ ਸਿਰਮੌਰ ਇੱਕ ਕੋਰਟ ਹੈ ਇੰਡੀਆ ਦਾ, ਮਾਨਯੋਗ ਹੈ ਸੁਪਰੀਮ ਕੋਰਟ, ਉਹਦਾ ਆਰਡਰ ਹੈ ਵੀ ਕਿਸੇ ਸਿਰ ਦੀ ਛੱਤ ਨਹੀਂ ਖੋਹੀ ਜਾਣੀ, ਤੇ ਫਿਰ ਉੱਥੇ ਹਾਈ ਕੋਰਟ ਵੀ ਉਹਦੇ ਅੰਡਰ ਹੀ ਆਉਂਦਾ।
ਅੱਛਾ ਬਾਬਾ ਜੀ, ਸੋਚਿਆ ਸੀ ਕਦੀ ਕਿ ਇਸ ਤਰ੍ਹਾਂ ਕਦੀ ਹੋਏਗਾ, ਕਿ ਜਾਂ ਤੁਹਾਨੂੰ ਪਤਾ ਸੀ, ਜਾਂ ਪਹਿਲੀਆਂ ਸਰਕਾਰਾਂ ਨੇ ਇੱਦਾਂ ਦਾ ਕੋਈ ਸਟੈਪ ਲਿਆ ਸੀ?
ਪਹਿਲੀਆਂ ਸਰਕਾਰਾਂ ਵੀ ਕਿਤੇ ਕਿਤੇ ਢਾਉਂਦੀਆਂ ਰਹੀਆਂ ਨੇ। ਅੱਛਾ। ਪਰ ਲੋਕ ਜਦੋਂ ਇਕੱਠੇ ਹੁੰਦੇ ਸੀ, ਦੁਬਾਰੇ ਉਹਨਾਂ ਨੂੰ ਬਣਾਉਣੇ ਪਏ ਨੇ। ਉਰੇ ਵੀ ਪਹਿਲੀਆਂ ਸਰਕਾਰਾਂ ਆਉਂਦੀਆਂ ਸੀ ਢਾਉਣ, ਲੇਕਿਨ ਲਤੀਫਪੁਰੇ ਦਾ ਏਕਾ ਦੇਖ ਕੇ, ਜਾਗਰੂਕਤਾ ਦੇਖ ਕੇ ਮੁੜ ਜਾਂਦੀਆਂ ਸੀ ਜਦੋਂ ਸਾਰੇ ਇਕੱਠੇ ਹੋ ਜਾਂਦੇ ਸੀ। ਹੁਣ ਇਹਨਾਂ ਨੂੰ ਗੁੰਮਰਾਹ ਕਰਕੇ, ਜਾਣ ਕੇ ਲਪੇਟੇ 'ਚ ਰੱਖ ਕੇ, ਰਾਤੋਂ ਰਾਤ ਫੋਰਸ ਲਾ ਕੇ ਇਹ ਕੋਲ ਢਾਹ ਢੇਰੀ ਕਰ ਦਿੱਤਾ।
ਅੰਦਰ ਤਾਂ ਕਈ ਲੋਕਾਂ ਦਾ ਮੌਕੇ ਦੇ ਅੰਦਰ ਕਾਫੀ ਨੁਕਸਾਨ ਹੈ ਮੌਕੇ ਤੇ।
ਹਾਂਜੀ, ਜਗ੍ਹਾ ਹਾਲੇ ਸਮਾਨ
ਜੋ ਸਮਾਂ ਹੀ ਨਹੀਂ ਮਿਲਿਆ ਤੁਹਾਨੂੰ ਉੱਧਰ ਉੱਧਰ ਜਾਣ ਦਾ, ਉੱਠਣ ਦਾ ਸਮਾਂ ਨਹੀਂ ਮਿਲਿਆ।
ਸਮਾਨ ਵਿੱਚ ਹੀ ਦੱਬੇ ਗਏ ਨੇ।
ਇਹ ਵੀ ਦੱਬਿਆ ਪਿਆ।
ਹਾਲੇ ਵੀ ਤੁਸੀਂ ਕੱਢेंਗੇ ਉਹ ਸਮਾਨ ਉਹਦੇ ਵਿੱਚੋਂ ਨਿਕਲਣਾ। ਜਦੋਂ ਆਪਾਂ ਜਿੱਦਣ ਬਣਾਵਾਂਗੇ ਨਾ, ਉਦਣ ਆਪਾਂ ਮਲਬਾ ਚੱਕਾਂਗੇ।
ਜੀ।
ਕੀਮਤੀ ਸਮਾਨ ਜਿਹੜਾ ਲੱਖਾਂ ਰੁਪਈਆਂ ਦਾ ਵਿੱਚੇ ਸੜ ਗਿਆ, ਹੁਣ ਕੰਮ ਤਾਂ ਹੋਣਾ ਨਹੀਂ। ਉਹ ਸਾਰਾ ਆਪਾਂ ਨੂੰ ਉਦੋਂ ਪਤਾ ਲੱਗੂਗਾ ਵੀ ਕਿੰਨਾ ਕਿੰਨਾ ਸਮਾਨ ਵਿਚਾਰਿਆਂ ਦਾ ਸੀ, ਕਿਉਂਕਿ ਕੱਢ ਕੇ ਕਿੱਥੇ ਲੈ ਕੇ ਜਾਂਦੇ? ਤੰਬੂਆਂ 'ਚ ਆਪ ਪਏ ਨੇ, ਸਮਾਨ ਤਾਂ ਕੋਈ ਹੈ ਵੀ ਨਹੀਂ, ਸਮਾਨ ਤਾਂ ਸਾਰਾ ਥੱਲੇ ਹੀ ਆ।
ਕਿ ਤੁਸੀਂ ਹੁਣ ਕੋਈ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਕੋਈ ਕੇਸ ਲਗਾਇਆ ਹੋਇਆ ਜਾਂ ਆਪਣੀਆਂ ਸਰਕਾਰਾਂ ਤੇ ਡਿਪੈਂਡ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਮੋੜਨਾ ਪਏਗਾ?
ਹਾਈ ਕੋਰਟ ਦੇ ਕੋਲ ਪਹੁੰਚ ਕੀਤੀ ਹੋਈ।
ਜੀ।
ਹੁਣ ਵੀ ਇਹਨਾਂ ਨੇ ਹਾਈ ਕੋਰਟ ਦਾ ਬਹਾਨਾ ਲਾਇਆ ਸੀ ਕਿ ਹਾਈ ਕੋਰਟ ਨੇ ਆਦੇਸ਼ ਕੀਤਾ ਹੈ ਵੀ ਜਿਹੜੇ ਰਸਤਾ ਤੰਬੂ ਚੱਕੇ ਜਾਣ, ਖਾਲੀ ਕੀਤਾ ਜਾਵੇ। ਪਰ ਹਾਈ ਕੋਰਟ ਦੇ ਇਹ ਵੀ ਆਰਡਰ ਨੇ 2014 ਦੇ, ਸੂਰਿਆਕਾਂਤ ਜੀ ਦੇ, ਵੀ ਲਤੀਫਪੁਰੇ ਨੂੰ ਢਾਇਆ ਨਾ ਜਾਵੇ, ਇਹਦੀ ਮਿਣਤੀ ਕੀਤੀ ਜਾਵੇ।
ਅੱਛਾ, ਢਾਇਆ ਨਾ ਜਾਵੇ, ਇਹ ਵੀ ਆਰਡਰ ਹੈ ਨਾ? ਇਹ ਆਰਡਰ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜਾ ਇੱਕ ਸਟੈਪ ਲਿਆ।
ਬਿਲਕੁਲ ਜੀ, ਉਸ ਆਰਡਰਾਂ ਨੂੰ ਛਿੱਕੇ ਤੇ ਟੰਗ ਕੇ ਹਾਈ ਕੋਰਟ ਦੇ ਆਰਡਰਾਂ ਨੂੰ ਮਿਣਤੀ ਕਰਨ ਦੀ ਬਜਾਏ ਢਾਤਾ। ਜੇ ਮਿਣਤੀ ਕਰਦੇ ਨੇ ਤਾਂ ਬੜੀਆਂ ਧਾਂਦਲੀਆਂ ਨਿਕਲਣੀਆਂ ਨੇ।
ਬਿਲਕੁਲ।
ਜੇ ਮਿਣਤੀ ਕਰਨਗੇ ਤਾਂ ਜਿਹੜੀ ਅਸਲੀ ਜਗ੍ਹਾ ਹੈ, ਆਹ ਪਈ ਆ ਇੱਧਰ, ਇਹ ਆਉਂਦੀ ਆ।
ਠੀਕ ਹੈ।
ਇਸ ਜਗ੍ਹਾ ਨੂੰ ਬਚਾਉਣ ਦੇ ਮਾਰੇ ਆਹ ਗਰੀਬਾਂ ਨੂੰ ਢਾਤਾ, ਤੇ ਇਹਨਾਂ ਨੇ ਕਿਹੜਾ ਬੋਲਣਾ?
ਬਿਲਕੁਲ।
ਤੇ ਹੁਣ ਇਹਨਾਂ ਤੋਂ ਇੱਕ ਸਕੀਮ ਦੇ ਨਾਲ ਪਟੀਸ਼ਨ ਪਵਾ ਦਿੰਦੇ ਨੇ। ਪਟੀਸ਼ਨ ਪਵਾ ਕੇ ਕਹਿ ਦਿੰਦੇ ਨੇ ਕਿ ਹਾਈ ਕੋਰਟ ਦੇ ਆਰਡਰ ਨੇ ਜੀ ਫਲਾਣਾ। ਇਹ ਸਾਰਾ ਹਾਈ ਕੋਰਟ ਸਾਡਾ, ਅਸੀਂ ਲੋਹ ਹਲਕੇ ਦੀ ਗੱਲ ਦੱਸਦੇ ਹਾਂ। ਹਾਈ ਕੋਰਟ ਨੇ ਤਿੰਨ ਵਾਰ ਆਰਡਰ ਕਰਤੇ, 17 ਚ ਕਰਤੇ, 18 ਚ ਕਰਤੇ, ਹੁਣ ਫੇਰ 24 ਚ ਕਰਤੇ। ਵੱਡੇ ਫੈਕਟਰੀ ਮੈਨਾਂ ਦੇ ਕੋਲ ਨਸਰਾਲੀ ਪਿੰਡ ਦੀ ਸਿਆਮਲਾਟ ਕਿੰਨੇ ਸਾਲਾਂ ਤੋਂ ਆ, ਫੈਕਟਰੀਆਂ ਚੱਲ ਰਹੀਆਂ ਨੇ। ਤਿੰਨ ਵਾਰ ਆਰਡਰ ਆਏ ਹੋਏ ਨੇ ਹਾਈ ਕੋਰਟ ਦੇ ਵੀ ਇਹ ਜਗ੍ਹਾ ਖਾਲੀ ਕਰਕੇ ਪੰਚਾਇਤੀ ਜਗ੍ਹਾ ਪੰਚਾਇਤ ਨੂੰ ਦਿੱਤੀ ਜਾਵੇ। ਲੇਕਿਨ ਜਦੋਂ ਮੌਜੂਦਾ ਸਰਕਾਰ ਹੈ ਜਿਹੜੀ, ਇਹ ਵੀ ਤੇ ਪਹਿਲੀਆਂ ਸਰਕਾਰਾਂ ਵੀ ਜਦੋਂ ਉਸ ਵੱਲ ਵੱਧਦੀਆਂ ਸੀ, ਤਾਂ ਉਹ ਜਿਹੜੇ ਫੈਕਟਰੀਆਂ ਦੇ ਮਾਲਕ ਸੀ, ਜਦੇ ਅੱਗੇ ਆ ਕੇ ਕਹਿੰਦੇ ਸੀ ਵੀ ਸਾਡਾ ਜਿਹੜਾ ਤੁਹਾਨੂੰ ਹੁਣ ਤੱਕ ਫੰਡ ਦਿੱਤਾ ਹੈ, ਅਰਬਾਂ ਰੁਪਈਆ ਫੰਡ ਬਣ ਗਿਆ ਸਾਡਾ, ਪਹਿਲਾਂ ਉਹ ਫੰਡ ਰੱਖੋ, ਫਿਰ ਆ ਕੇ ਢਾਹ ਲਿਓ। ਤਿੰਨ ਵਾਰ ਹਾਈ ਕੋਰਟ ਦੇ ਆਰਡਰ ਆਏ ਹੋਏ। ਤੇ ਨਾਲ ਹੀ ਹੋਰ ਆਪਾਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੀ ਗੱਲ ਦੱਸ ਦਈਏ, ਸਰਹੰਦ ਦੀ, ਉੱਥੇ ਮਾਲਕਾਨਾ ਜ਼ਮੀਨ ਆ, ਇੱਕ ਕਿਸਾਨ ਦੀ ਜ਼ਮੀਨ ਆ, ਉਹਨੇ ਵੀ ਤਿੰਨ ਵਾਰ ਕੇਸ ਜਿੱਤਿਆ ਹੋਇਆ ਹਾਈ ਕੋਰਟ ਤੋਂ, ਤਿੰਨ ਵਾਰ ਉਹ ਵੀ ਆਰਡਰ ਲਿਆਇਆ। ਉੱਥੇ ਕੌਣ ਬੈਠੇ ਨੇ? ਪ੍ਰਵਾਸੀ ਬੰਦੇ ਬੈਠੇ ਨੇ, ਕੋਈ ਬਿਹਾਰ ਤੋਂ ਆ ਕੇ ਬੈਠਾ, ਕੋਈ ਬੰਗਾਲ ਤੋਂ ਆ ਕੇ ਬੈਠਾ, ਇੱਕਣਾ ਬੈਠੇ ਨੇ ਉੱਥੇ, ਯੂਪੀ ਤੋਂ ਆ ਕੇ ਬੈਠੇ ਨੇ।
ਤਕਰੀਬਨ ਉਹਨਾਂ ਨੂੰ ਹੋ ਗਏ 40 ਕੁ ਸਾਲ ਹੋ ਗਏ ਬੈਠੇ। ਠੀਕ ਹੈ। ਉਸ ਟਾਈਮ ਜਗ੍ਹਾ ਖਾਲੀ ਪਈ ਸੀ ਵੀ ਚੱਲ ਬੈਠ ਗਏ ਵਿਚਾਰੇ ਗਰੀਬ ਬੰਦੇ, ਕੋਈ ਗੱਲ ਨਹੀਂ। ਤੇ ਉਸ ਜਗ੍ਹਾ ਨੂੰ ਖਾਲੀ ਕਰਵਾਉਣ ਵਾਸਤੇ ਤਿੰਨ ਵਾਰ ਉਹ ਵੀ ਨੋਟਿਸ ਆ ਗਏ ਹਾਈ ਕੋਰਟ ਦੇ। ਤੇ ਉੱਥੇ ਇਸੇ ਸਰਕਾਰ ਦਾ ਨੁਮਾਇੰਦਾ, ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਐਮਐਲਏ ਲਖਵੀਰ ਸਿੰਘ ਰਾਏ, ਉਹ ਪ੍ਰਵਾਸੀਆਂ ਨਾਲ ਖੜ੍ਹੇ ਆ। ਉਹਨੇ ਇੱਕ ਤੰਬੂ ਵੀ ਨਹੀਂ ਹਿੱਲਣ ਦਿੱਤਾ। ਉਹ ਕਹਿੰਦਾ ਬਿਲਕੁਲ ਨਹੀਂ ਹਿੱਲਣ ਦੇਣਾ, ਨਾਲੇ ਇੱਕ ਕਿਸਾਨ ਦੀ ਮਾਲਕੀ ਆ। ਤੇ ਉੱਥੇ ਉਹ ਕਹਿੰਦੇ ਨੇ ਕਿ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਆਰਡਰ ਆ, ਜਿਹੜਾ 12 ਸਾਲ ਬੈਠ ਗਿਆ, ਉਹ ਛੁਡਾ ਹੀ ਨਹੀਂ ਸਕਦਾ। ਇਹ ਦੋਹਰਾ ਕਾਨੂੰਨ ਕਿਉਂ ਆ? ਲਤੀਫਪੁਰਾ 78 ਸਾਲਾਂ ਤੋਂ ਵਸਦਾ ਉਜਾੜਤਾ ਤੇ ਉਹ 40 ਸਾਲਾਂ ਤੋਂ, ਫਿਰ ਵੀ ਇਹਨਾਂ ਤੋਂ ਤਾਂ 38 ਸਾਲ ਬਾਅਦ ਚ ਬੈਠੇ ਨੇ।
ਅੱਛਾ ਬਾਬਾ ਜੀ, ਹੁਣ ਲਾਸਟ ਜਿਹੜਾ ਇਹ ਸੰਘਰਸ਼ ਚੱਲਦਾ ਰਹੇਗਾ ਕਿ ਉਮੀਦ ਹੈ ਕਿ ਤੁਸੀਂ ਇੱਥੇ ਕਿਤੇ ਨਾ ਕਿਤੇ ਦੁਬਾਰਾ ਫਿਰ ਆਪਣਾ ਜਿਹੜਾ ਵਸੇਵਾ ਕਰਨਾ ਜਾਂ ਕਿਸੇ ਚੀਜ਼ ਦਾ ਇੰਤਜ਼ਾਰ ਹੈ ਤੁਹਾਨੂੰ?
ਵਸੇਵਾ ਤਾਂ ਉਰੀ ਹੋਊਗਾ।
ਠੀਕ ਹੈ।
ਲਤੀਫਪੁਰੇ ਦਾ ਵਸੇਵਾ ਇਸੇ ਜਗ੍ਹਾ ਤੇ ਹੋਊਗਾ, ਕਿਉਂਕਿ ਜਗ੍ਹਾ ਹੀ ਲਤੀਫਪੁਰੇ ਦੀ ਹੈ। ਜੀ। ਕਦੇ ਵੀ ਝੂਠ ਆ ਜਿਹੜਾ ਪਲੰਦੇ ਬਹੁਤ ਬਣਾਉਂਦਾ, ਪਰ ਕਦੇ ਕਾਮਯਾਬ ਨਹੀਂ ਹੁੰਦਾ। ਇਹ ਵੀ ਕਾਮਯਾਬ ਨਹੀਂ ਹੋਏ 78 ਸਾਲਾਂ 'ਚ, ਢਾਉਂਦੇ ਤੇ ਬਹੁਤ ਟਾਈਮ ਦੇ ਆ ਰਹੇ ਨੇ, ਪਰ ਕਾਮਯਾਬ ਨਹੀਂ ਹੋਏ। ਹੁਣ ਢਾਉਣ 'ਚ ਕਾਮਯਾਬ ਹੋ ਗਏ, ਲੇਕਿਨ ਹਾਲੇ ਵੀ ਕਾਮਯਾਬ ਨਹੀਂ, ਕਿਉਂਕਿ ਮਾਲਕਾਨਾ ਹੱਕ ਹਾਲੇ ਵੀ ਜਿਹੜੇ ਨੇ ਕਬਜ਼ਾਧਾਰੀ ਕਹਿੰਦੇ ਨੇ ਜਿਵੇਂ ਕਬਜ਼ਾ ਤਾਂ ਸਾਡੇ ਕੋਲ ਹੀ ਆ।
ਤੁਹਾਡੇ ਵੱਲੋਂ ਹੀ ਕੋਈ ਕੋਰਟ 'ਚ ਕੇਸ ਲੱਗਾ ਹੋਇਆ ਤੁਹਾਡੇ ਵੱਲੋਂ?
ਕੋਰਟ 'ਚ ਇਹਨਾਂ ਨੇ, ਲਤੀਫਪੁਰੇ ਵਾਲੇ ਨੇ ਪਹਿਲਾਂ ਕੇਸ ਲੜੇ ਸੀ ਜੀ। ਉਸੇ ਕੇਸ ਦੇ ਬਦੌਲਤ ਸੂਰਿਆਕਾਂਤ ਜੀ ਨੇ ਕਿਹਾ ਸੀ ਵੀ ਇਹਦੀ ਮਿਣਤੀ ਕੀਤੀ ਜਾਵੇ, ਢਾਇਆ ਨਾ ਜਾਵੇ। ਜਦੋਂ ਹਾਈ ਕੋਰਟ ਦੇ ਆਰਡਰਾਂ ਨੂੰ ਛਿੱਕੇ ਤੇ ਟੰਗ ਕੇ ਢਾਤਾ, ਫਿਰ ਇਹ ਗਰੀਬ ਬੰਦਿਆਂ ਦਾ ਦਿਲ ਟੁੱਟ ਗਿਆ। ਇਹਨਾਂ ਨੇ ਲੱਖਾਂ ਰੁਪਈਆ ਇਕੱਠਾ ਕਰਕੇ ਤੁਸੀਂ ਦੇਖ ਲਓ, ਨਾਲੇ ਮਿਹਨਤ ਕਰਦੇ ਨੇ, ਨਾਲੇ ਵਕੀਲਾਂ ਨੂੰ ਪੈਸੇ ਦਿੱਤੇ, ਕੇਸ ਲੜੇ ਤੇ ਫਿਰ ਉਹ ਜਿੱਤੇ ਹੋਏ ਕੇਸ ਵੀ ਇਹਦੀ ਮਿਣਤੀ ਕੀਤੀ ਜਾਵੇ, ਫਿਰ ਢਾਏ ਜਾਣ, ਫਿਰ ਸਾਰਿਆਂ ਦੇ ਹੌਸਲੇ ਟੁੱਟ ਜਾਂਦੇ ਨੇ। ਇਹ ਤਾਂ ਵੀ ਕੋਰਟਾਂ ਤੋਂ ਵੀ ਜਿਵੇਂ ਵਿਸ਼ਵਾਸ ਟੁੱਟ ਜਾਂਦਾ ਹੈ। ਜੀ। ਕਿਉਂਕਿ ਕੋਰਟ ਦਾ ਕੰਮ ਹੋ ਗਿਆ, ਜਿਹੜੇ ਉਰੇ ਦੇ ਕਾਰਪੋਰੇਟ ਘਰਾਣੇ ਨੇ, ਉਹ ਕਹਿੰਦੇ ਕੋਰਟ ਸਾਡੀ ਜੇਬ 'ਚ ਹੈ। ਉਹਦਾ ਲਲਕਾਰਦੇ ਨੇ, ਉਹ ਕਹਿੰਦੇ ਕੋਰਟ ਤੇ ਗੌਰਮੈਂਟ ਸਾਡੀ ਜੇਬ 'ਚ ਨੇ, ਤੁਸੀਂ ਕਹਿੰਦੇ ਕੀ ਕਰੇਂਗੇ?
ਫਿਰ ਤੇ ਬਾਬਾ ਜੀ, ਜਿਹੜੇ ਕੋਰਟ ਜਿਹੜੇ ਜੱਜ ਨੇ ਆਰਡਰ ਕੀਤੇ ਹੋਣਗੇ, ਫਿਰ ਤੇ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਉਹ ਅਗਰ ਉਸ ਜੱਜ ਦਾ ਫਿਰ ਕੁਰਸੀ ਤੇ ਬਹਿਣ ਦਾ ਵੀ ਕੋਈ ਮੁੱਲ ਨਹੀਂ ਪਿਆ।
ਬਿਲਕੁਲ ਜੀ, ਜੱਜ ਸਾਹਿਬ ਨੇ ਪੂਰਾ ਸੋਚ ਸਮਝ ਕੇ ਫੈਸਲਾ ਕੀਤਾ। ਜੀ। ਜਿੱਦਣ ਤੁਹਾਡੀ ਲੋਕ ਅਦਾਲਤ ਲਾਈ ਸੀ, ਜੀ। ਉਸ ਦਿਨ ਮਹਿੰਦਰ ਭਗਤ ਜੀ ਆਏ ਸੀ ਤੇ ਮੰਗਾ ਜੀ ਗਏ ਸੀ। ਜੀ। ਉਸ ਦਿਨ ਵੀ ਗੱਲ ਚੱਲੀ ਹੈ। ਬਿਲਕੁਲ। ਤੇ ਤੁਸੀਂ ਜਿਹੜੇ ਜੱਜ ਸਾਹਿਬ ਬੁਲਾਏ ਹੋਏ ਸੀ, ਉਹਨਾਂ ਨੇ ਉਹ ਆਰਡਰ ਕੱਢ ਕੇ ਉਸੇ ਟਾਈਮ ਪੜ੍ਹਿਆ ਵੀ ਆ। ਤੇ ਉਹਨਾਂ ਨੇ ਦੱਸਿਆ ਵੀ ਬਿਲਕੁਲ ਸੂਰਿਆਕਾਂਤ ਜੀ ਨੇ ਆਰਡਰ ਕੀਤਾ ਸੀ। ਤੇ ਹੁਣ ਤੁਸੀਂ ਦੱਸੋ ਵੀ ਉਹ ਆਰਡਰ ਕੀਤੇ ਕਤਾਏ ਸਾਰਾ ਕੁਝ ਕਰਤਾ। ਤੇ ਜਿਹੜਾ ਉਹ ਪਟਵਾਰੀ ਸੀ ਸੁਖਦੇਵ ਸਿੰਘ, ਉਹਨੇ ਲਿਖਤੀ ਤੌਰ ਤੇ ਦਿੱਤਾ ਸੀ ਕਿ ਇਹਦੇ ਵਿੱਚ ਕਿਸੇ ਦੀ ਵੀ ਜਗ੍ਹਾ ਨਹੀਂ ਹੈ, ਇਹ ਮੁੜ ਵਸੇਵਾ ਕਾਨੂੰਨ ਵਾਲਿਆਂ ਦੀ ਜਗ੍ਹਾ ਹੈ, ਜਿਹੜੇ ਪਾਕਿਸਤਾਨ ਤੋਂ ਆਏ ਨੇ, ਲਤੀਫਪੁਰੇ ਪਿੰਡ ਦੀ ਜਗ੍ਹਾ ਹੈ। ਤੇ ਉਹਨੂੰ ਤੁਰੰਤ ਸਸਪੈਂਡ ਕਰ ਦਿੱਤਾ ਗਿਆ ਤੇ ਜ਼ਬਰਦਸਤੀ। ਤੇ ਨਾਲ ਹੀ ਉਰੋਂ ਪਹਿਲਾਂ ਆਹਲੂਵਾਲੀਆ ਸਾਹਿਬ ਸੀਗੇ ਚੇਅਰਮੈਨ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਐਫੀਡੇਵਿਟ ਤੇ ਲਿਖ ਕੇ ਵੀ ਇਹ ਜਗ੍ਹਾ ਜਿਹੜੀ ਇਹ ਲੋਕਾਂ ਦੀ ਹੈ, ਪਰ ਉਹਨਾਂ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ ਇਹ ਕੀਮਤੀ ਜਗ੍ਹਾ ਨੂੰ ਹੜੱਪਣ ਦੀ ਤਿਆਰੀ ਹੈ। ਹੋਰ ਕੁਛ ਨਹੀਂ।
ਬਿਲਕੁਲ ਦੋਸਤੋ, ਤੁਸੀਂ ਦੇਖ ਰਹੇ ਹੋ Aaj Tak Aamne Saamne ਖਾਸ ਤਸਵੀਰਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਅਗਰ ਕਿਸੇ ਇੱਕ ਇਨਸਾਨ ਦਾ ਘਰ ਨੂੰ ਢਾਹ ਦਿੱਤਾ ਜਾਂਦਾ ਕਿ ਕਿਸ ਤਰੀਕੇ ਨਾਲ ਦਿਲ ਦੀਆਂ ਗੱਲਾਂ, ਦਿਲ ਦੇ ਦਰਦ ਬੈਠੇ ਜਾਂਦੇ ਆ। ਲੰਬੇ ਸਮੇਂ ਤੋਂ ਮੇਰੇ ਵੀਰ ਭੈਣ ਭਰਾ ਸਾਡੇ ਇੱਥੇ ਬੈਠੇ ਨੇ, ਇੱਕੋ ਆਵਾਜ਼ ਹੈ ਕਿ ਵਸੇਵਾ ਜਿਹੜਾ ਮੁੜ ਤੋਂ ਇੱਥੇ ਹੀ ਹੋਏਗਾ, ਨਹੀਂ ਤੇ ਕਿਤੇ ਨਹੀਂ ਹੋਏਗਾ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸਕੇ ਸਨ, Aaj Tak Aamne Saamne, ਜਲੰਧਰ ਤੋਂ ਖਾਸ ਰਿਪੋਰਟ।